ਅੱਗੇ ਇਸ ਤਰ੍ਹਾਂ ਨਾਲ ਕਦੇ ਐਕਟ ਹੋਇਆ ਇਲੈਕਸ਼ਨ? ਜਿਵੇਂ ਹੁਣ ਦੋ ਵਾਰ, ਇੱਕ ਪਿਛਲੀ ਵਾਰ ਤੇ ਇਸ ਵਾਰੀ। ਅੱਗੇ ਇਸ ਤਰ੍ਹਾਂ ਕਦੇ ਹੁੰਦਾ ਸੀ ਪੰਚਾਇਤਾਂ ਦਾ? ਕਾਗਜ਼ ਰੋਕ ਦਿੱਤੇ ਜਾਂਦੇ, ਕਿਉਂ ਰੋਕੇ ਜਾ ਰਹੇ? ਇਹ ਲਾਲਚ ਨਹੀਂ ਤੇ ਹੋਰ ਕੀ ਹੈ? ਇਸ ਤੋਂ ਹੋਰ ਕੀ ਹੋ ਗਿਆ? ਲੋਕ ਅਫਸਰਾਂ ਨੂੰ ਡਿਊਟੀ ਤੇ ਨਹੀਂ ਆਉਣ ਦਾ। ਇੱਕ ਐਮਐਲਏ ਦੀ ਜ਼ਿੰਮੇਵਾਰੀ ਨਹੀਂ ਬਣਦੀ ਆਪਦੇ ਹਲਕੇ 'ਚ ਕਿ ਮੇਰੇ ਲੋਕ ਖੱਜਲ ਖੁਆਰ ਹੋ ਰਹੇ ਆ ਤੇ ਲੋਕਾਂ ਦੇ ਵਿੱਚ ਆ ਕੇ ਮੈਂ ਲੋਕਾਂ ਦੀ ਇੱਥੇ ਮਦਦ ਕਰਾਂ? ਐਮਐਲਏ ਕਿਨੇ ਵੋਟਾਂ ਨਹੀਂ ਲਈਆਂ? ਉਹਨੂੰ ਚਾਹੀਦਾ ਇੱਥੇ ਬਹਿਣਾ ਵੀ ਇੰਨੇ ਲੋਕਾਂ ਨੂੰ ਕਿਉਂ ਖੱਜਲ ਖੁਆਰ ਕਰ ਰਹੇ ਹੋ? ਉਹਨਾਂ ਦੀ ਸਰਕਾਰ ਹੈ, ਸਰਕਾਰ ਦੀ ਕੀ ਡਿਊਟੀ ਹੈ ਵੀ ਲੋਕਾਂ ਨੂੰ ਖੱਜਲ ਖੁਆਰ ਹੋਣ ਤੋਂ ਬਚਾਵੇ ਕਿ ਖੱਜਲ ਖੁਆਰ ਕਰੇ? ਉਹ ਕਰਨ, ਉਹ ਸਰਕਾਰ ਇਹ ਕੁਝ ਕਰ ਰਹੀ ਹੈ। ਤੁਸੀਂ ਕਹਿੰਦੇ ਵੀ ਉਹ ਨਹੀਂ ਕਰ ਰਹੇ, ਸਭ ਕੁਝ ਕਰ ਰਹੇ। ਇਹਨਾਂ ਨੇ ਰੋਕਿਆ ਹੋਇਆ ਹੈ ਵੀ ਕਿਸੇ ਅਫਸਰ ਨੇ ਅੰਦਰ ਜਾ ਕੇ ਕਿਸੇ ਦੇ ਕਾਗਜ਼ ਨਹੀਂ ਲੈਣੇ। ਕਿਉਂ? ਡੈਮੋਕ੍ਰੇਸੀ ਹੈ, ਹਰੇਕ ਨੂੰ ਹੱਕ ਹੈ, ਕੋਈ ਮਰਜ਼ੀ ਕਾਗਜ਼ ਦਾਖਲ ਕਰਾ ਸਕਦਾ।
ਕੁਝ ਗੱਲਾਂ ਜਿਹੜੀਆਂ ਆਪਾਂ ਪਾਰਟੀਆਂ ਦੇ ਬੇਸ ਤੇ ਰਾਜਨੀਤਿਕ ਤੌਰ ਤੇ ਕਰ ਲੈਂਦੇ ਆ ਨਾ, ਹੁਣ ਗੱਲਾਂ ਬਹੁਤ ਹੋਈ ਜਾਂਦੀਆਂ ਵੀ ਪੈਸੇ ਚੱਲੀ ਜਾਂਦੇ, ਪੈਸੇ ਲਈ ਜਾਂਦੇ। ਸਾਡੇ ਤੋਂ ਤਾਂ ਕਿਸੇ ਦੇ ਹੱਥ ਤੱਕ ਮੰਗ ਨਹੀਂ ਕੀਤੀ। ਅੱਛਾ। ਲਾਈਨਾਂ 'ਚ ਲੱਗ ਕੇ ਅਸੀਂ ਐਂਟਰੀ ਕੀਤੀ।
ਇੱਕ ਮਿੰਟ ਐਮਪੀ ਸਾਹਿਬ, ਮੈਂ
ਲਾਈਨਾਂ 'ਚ ਲੱਗ ਕੇ ਅਸੀਂ ਐਂਟਰੀ ਕੀਤੀ ਹੈ ਜੀ।
ਅੱਛਾ।
ਤੇ ਮੇਰੇ ਖਿਆਲ ਥੋੜਾ ਟਾਈਮ ਹੀ ਹੋਇਆ ਇੱਥੋਂ ਬੀਡੀਓ ਸਾਹਿਬ ਉੱਠ ਕੇ ਗਏ ਨੇ।
ਅੱਛਾ।
ਉਹ ਸ਼ੀਸ਼ਾ ਟੁੱਟ ਗਿਆ ਜੀ।
ਅੱਛਾ।
ਉਹ ਸ਼ੀਸ਼ਾ ਟੁੱਟੇ ਤੋਂ ਬਾਅਦ ਉੱਠ ਕੇ ਗਏ ਜੀ। ਉਹ ਕਹਿੰਦੇ ਆ ਵੀ ਪਬਲਿਕ ਨੇ ਤੋੜਿਆ ਜੀ, ਕੋਈ ਉਹਨਾਂ ਨੇ
ਇਹ ਗੱਲ ਸੁਣੋ। ਪਬਲਿਕ ਨੇ ਤੋੜਤਾ। ਮੈਂ ਇੱਕ ਸਵਾਲ ਕਰਦਾ ਤੁਹਾਨੂੰ, ਤੁਸੀਂ ਅੰਦਰ ਬੈਠੇ ਕਿੰਨੇ ਟਾਈਮ ਤੋਂ?
ਲਗਭਗ ਅੱਧਾ ਘੰਟਾ ਹੋਇਆ।
ਅੱਧਾ ਘੰਟਾ। ਅੱਧੇ ਘੰਟੇ ਤੋਂ ਤੁਸੀਂ, ਮੈਂ 2 ਘੰਟੇ ਪਹਿਲਾਂ ਦੀ ਗੱਲ ਕਰਦਾ। ਮੈਂ ਵੀਡੀਓ ਚਲਾਉਂਗਾ, ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਵੀਡੀਓ ਚਲਾਉਂਗਾ। ਅੰਦਰ ਤੁਹਾਡੇ ਆਪ ਪਾਰਟੀ ਦੇ ਵਰਕਰ ਲੋਕਾਂ ਨੂੰ ਧੱਕੇ ਮਾਰ ਰਹੇ ਨੇ, ਧੱਕੇ ਮਾਰਦਿਆਂ ਦੀ ਵੀਡੀਓ ਚੱਲਣਗੇ। ਕੀ ਤੁਸੀਂ ਪੈਸੇ ਦੀ ਗੱਲ ਕਰੋਗੇ? 50 ਰੁਪਏ ਦਾ ਚੁੱਲ੍ਹਾ ਟੈਕਸ ਦਾ 100 ਰੁਪਏ ਨਹੀਂ ਲਿਆ ਜਾ ਰਿਹਾ। ਮੈਂ ਉਹ ਵੀ ਵੀਡੀਓ ਚਲਾਉਂਗਾ। ਜੇ ਤੁਸੀਂ ਕਹਿੰਦੇ ਨਹੀਂ ਲੈ ਰਹੇ, 50 ਰੁਪਏ ਦਾ 100 ਰੁਪਏ ਨਹੀਂ ਲਿਆ ਜਾ ਰਿਹਾ।
ਨਹੀਂ, ਦੇਖੋ,
ਆਹ ਧੱਕੇ ਮਾਰਦੇ ਦੀ ਵੀਡੀਓ ਹੈ, ਤੁਹਾਡੇ ਬੰਦੇ ਵਰਕਰ ਧੱਕੇ ਮਾਰ ਰਹੇ ਨੇ। ਐਮਪੀ ਸਾਹਿਬ, ਸਫਾਈ ਦੇਣ ਨੂੰ ਹਰੇਕ ਬੰਦਾ ਦੇਣ ਨੂੰ ਤਿਆਰ ਹੈ। ਤੁਹਾਡੇ ਆਉਣ ਤੋਂ ਪਹਿਲੇ।
ਗੱਲ ਇਹ ਵੀ ਹੈ ਨਾ, ਜੇ ਕਿਸੇ ਨੇ ਗੱਲ
ਅੱਗੇ ਇਸ ਤਰ੍ਹਾਂ ਨਾਲ ਕਦੇ ਐਕਟ ਹੋਇਆ ਇਲੈਕਸ਼ਨ? ਜਿਵੇਂ ਹੁਣ ਦੋ ਵਾਰ, ਇੱਕ ਪਿਛਲੀ ਵਾਰ ਤੇ ਇਸ ਵਾਰੀ। ਅੱਗੇ ਇਸ ਤਰ੍ਹਾਂ ਕਦੇ ਹੁੰਦਾ ਸੀ ਪੰਚਾਇਤਾਂ ਦਾ? ਪੰਚਾਇਤਾਂ ਨੂੰ ਕਿਸੇ ਨੂੰ ਕਦੇ ਰੋਕਿਆ ਨਹੀਂ ਸੀ ਜਾਂਦਾ। ਜਿਹੜਾ ਮਰਜ਼ੀ ਨੋਮੀਨੇਸ਼ਨ ਫਾਈਲ ਕਰੇ, ਕਾਗਜ਼ ਭਰੇ, ਉਹ ਇਲੈਕਸ਼ਨ ਹੁੰਦਾ, ਜਿਹੜਾ ਵੋਟਾਂ ਨਾਲ ਜਿੱਤ ਜਾਂਦੇ ਸੀ। ਆਹ ਹੁਣ ਤਾਂ ਨਵਾਂ ਰਿਵਾਜ ਚੱਲ ਪਿਆ ਵੀ ਪੈਸੇ ਲਿਆਓ, ਵੀ ਇੰਨੇ ਪੈਸੇ ਤੇ ਤੁਹਾਡੀ ਬਣਾ ਦੇਣੇ।
ਮਮਦੋਟ ਦੀ
ਕਾਗਜ਼ ਰੋਕ ਦਿੱਤੇ ਜਾਂਦੇ, ਕਿਉਂ ਰੋਕੇ ਜਾ ਰਹੇ? ਇਹ ਲਾਲਚ ਨਹੀਂ ਤੇ ਹੋਰ ਕੀ ਹੈ? ਇਸ ਤੋਂ ਹੋਰ ਕੀ ਹੋ ਗਿਆ? ਲੋਕ ਅਫਸਰਾਂ ਨੂੰ ਡਿਊਟੀ ਤੇ ਨਹੀਂ ਆਉਣ ਦਾ। ਇੱਕ ਐਮਐਲਏ ਦੀ ਜ਼ਿੰਮੇਵਾਰੀ ਨਹੀਂ ਬਣਦੀ ਆਪਦੇ ਹਲਕੇ 'ਚ ਕਿ ਮੇਰੇ ਲੋਕ ਖੱਜਲ ਖੁਆਰ ਹੋ ਰਹੇ ਆ ਤੇ ਲੋਕਾਂ ਦੇ ਵਿੱਚ ਆ ਕੇ ਮੈਂ ਲੋਕਾਂ ਦੀ ਇੱਥੇ ਮਦਦ ਕਰਾਂ? ਐਮਐਲਏ ਕਿਨੇ ਵੋਟਾਂ ਨਹੀਂ ਲਈਆਂ? ਉਹਨੂੰ ਚਾਹੀਦਾ ਇੱਥੇ ਬਹਿਣਾ ਵੀ ਇੰਨੇ ਲੋਕਾਂ ਨੂੰ ਕਿਉਂ ਖੱਜਲ ਖੁਆਰ ਕਰ ਰਹੇ ਹੋ? ਉਹਨਾਂ ਦੀ ਸਰਕਾਰ ਹੈ, ਸਰਕਾਰ ਦੀ ਕੀ ਡਿਊਟੀ ਹੈ ਵੀ ਲੋਕਾਂ ਨੂੰ ਖੱਜਲ ਖੁਆਰ ਹੋਣ ਤੋਂ ਬਚਾਵੇ ਕਿ ਖੱਜਲ ਖੁਆਰ ਕਰੇ? ਉਹ ਕਰਨ, ਉਹ ਸਰਕਾਰ ਇਹ ਕੁਝ ਕਰ ਰਹੀ ਹੈ। ਤੁਸੀਂ ਕਹਿੰਦੇ ਵੀ ਉਹ ਨਹੀਂ ਕਰ ਰਹੇ, ਸਭ ਕੁਝ ਕਰ ਰਹੇ। ਇਹਨਾਂ ਨੇ ਰੋਕਿਆ ਹੋਇਆ ਹੈ ਵੀ ਕਿਸੇ ਅਫਸਰ ਨੇ ਅੰਦਰ ਜਾ ਕੇ ਕਿਸੇ ਦੇ ਕਾਗਜ਼ ਨਹੀਂ ਲੈਣੇ। ਕਿਉਂ?
ਡੈਮੋਕ੍ਰੇਸੀ ਹੈ, ਹਰੇਕ ਨੂੰ ਹੱਕ ਹੈ, ਕੋਈ ਮਰਜ਼ੀ ਕਾਗਜ਼ ਦਾਖਲ ਕਰਾ ਸਕਦਾ ਹੈ। ਇਹ ਸਭ ਤੁਹਾਡੀ ਜੇ ਐਮਐਲਏ ਸਾਹਿਬ ਨੂੰ ਕਹੋ ਵੀ ਇੱਥੇ ਆ ਕੇ ਬੈਠੇ, ਲੋਕਾਂ ਦੇ ਸਹੂਲਤਾਂ, ਸੁੱਖ ਸਹੂਲਤਾਂ ਦਵਾਵੇ, ਨਾ ਕਿ ਆਪ ਏਸੀ 'ਚ ਬਹਿ ਜਾਓ ਤੇ ਲੋਕਾਂ ਤੇ ਫਾਹੇ ਚੜਾ ਛੱਡੋ।
ਗਰਮੀ 'ਚ ਮਰੀ ਜਾਂਦੇ ਆ ਸਵੇਰ ਦੇ।
ਇਹਦੇ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਵੀ ਕਰਾਵਾਂਗੇ, ਇਹਨਾਂ ਨੂੰ ਸਸਪੈਂਡ ਵੀ ਕਰਾਵਾਂਗੇ ਤੇ ਡਿਸਮਿਸ ਵੀ ਕਰਾਵਾਂਗੇ। ਜਿਹੜਾ ਅਧਿਕਾਰੀ ਅੱਜ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਕੰਮ ਨਹੀਂ ਕਰ ਰਹੇ ਤੇ ਫਿਰ ਕਿਹਦਾ ਕੀ ਕਰਨਗੇ?
ਇੱਥੇ ਨਾ 2 ਦਿਨ ਪਹਿਲਾਂ ਇਹ ਹਾਲਾਤ ਹੈਗੇ ਸੀ, ਜਿੰਦਰਾ ਲਾਇਆ ਸੀ, ਬੰਦਾ ਐਂਟਰ ਨਹੀਂ ਹੁੰਦਾ ਸੀ। ਅੱਜ ਕੀ ਸੀ, ਗੇਟ ਕਹਿੰਦਾ ਦਰਵਾਜ਼ਾ ਟੁੱਟਿਆ, ਇਹ ਇਸੇ ਕਰਕੇ ਟੁੱਟਿਆ ਹੈ ਤੇ ਲੋਕਾਂ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਚਲੋ ਲੋਕ ਦੇਖੋ, ਬਜ਼ੁਰਗ ਲੋਕ ਖੜੇ ਆ ਜੀ, ਗਰਮੀ ਹੈਗੀ ਹੈ, ਕਿਸੇ ਬੰਦੇ ਨੂੰ ਹਾਰਟ ਦੀ ਪ੍ਰੋਬਲਮ ਹੈ, ਕਿਸੇ ਨੂੰ ਕੀ ਪ੍ਰੋਬਲਮ ਹੈਗੀ ਆ, ਪਰ ਗੁਰੂਹਰਸਹਾਏ ਦੇ ਜਿਹੜੇ ਹਾਲਾਤ, ਮਮਦੋਟ ਦੀ ਗੱਲ ਕਰ ਰਹੇ ਵੀਰੇ, ਮੈਂ ਤੇ ਗੱਲ ਦਾ ਜਵਾਬ ਦੇਣਾ, ਲਾਈਵ ਚੱਲ ਰਿਹਾ ਸਾਡਾ। 200 ਰੁਪਈਆ, 300 ਰੁਪਈਆ ਤੇ 500 ਰੁਪਈਆ ਲੈ ਕੇ ਉੱਥੇ ਲਿਸਟਾਂ ਦਿੱਤੀਆਂ ਜਾ ਰਹੀਆਂ ਸੀ ਮਮਦੋਟ। 13 ਬੰਦੇ ਗੈਰ ਹਾਜ਼ਰ ਸੈਕਟਰੀ। ਕੱਲ ਲੈਟਰ ਕਢਵਾਇਆ ਡੀਸੀ ਸਾਹਿਬ ਤੋਂ, ਉਹ ਖਬਰ ਵੀ ਚਲਾਉਣੇ ਆ। 13।
ਹਾਂ, ਬਿਲਕੁਲ, ਮੈਂ ਦੇਖ ਕੇ ਆਇਆ। ਅੱਜ ਉਹ ਕਹਿੰਦੇ 12 ਬੰਦੇ ਡਿਊਟੀ ਤੋਂ ਉੱਧਰ ਗਏ, ਏਡੀਸੀ ਕਿਸੇ ਨੇ ਉਹਨੂੰ ਬੁਲਾਇਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ।
ਵਿਭਾਗੀ ਕਾਰਵਾਈ ਖੁੱਲੀ ਹੈ।
ਇਹ ਪਰਚੀ ਸਿਸਟਮ ਬੰਦ ਕਰ ਦਿਆਂਗੇ।
ਐਮਪੀ ਸਾਹਿਬ, ਇੱਕ ਗੱਲ ਹੋਰ ਸੁਣਿਓ। ਹਾਂਜੀ, ਕੀ?
ਇੱਧਰ ਸੁਣੋ ਜੀ।
ਸੁਖਦੀਪ ਸੈਕਟਰੀ ਆਸਥਾ ਹਸਪੀਟਲ ਦੇ ਨਾਲ ਲੁੱਕ ਕੇ ਬੈਠੇ ਨੇ ਉੱਥੇ ਸਿਵਲ ਹਸਪੀਟਲ ਦੇ ਸਾਹਮਣੇ।
ਕਮਲਜੀਤ ਤਾਂ ਆਈ ਨਹੀਂ ਜੀ।
ਮੈਡੀਕਲ ਦੇ ਬੈਠੇ, ਨਾਲ ਪੀਏ ਸਾਹਿਬ ਬੈਠੇ ਨੇ ਫੌਜਾ ਸਰਾਰੀ ਦੇ। ਉਹ ਕਹਿਣਗੇ ਮਿਲੇਗਾ ਡਿਊ ਸਲਿੱਪ, ਨਹੀਂ ਤਾਂ ਨਹੀਂ ਮਿਲੇਗੀ ਡਿਊ ਸਲਿੱਪ।
ਚਲੋ ਚੱਲੀਏ।
ਇਹ ਤਾਂ ਹੋ ਸਕਦਾ ਹੈ।
ਇੱਥੇ ਆਈ ਜਾਂਦੇ ਨੇ ਅਫਸਰ, ਡੀਸੀ ਮੈਡਮ ਵੀ ਆਈ ਜਾਂਦੇ।
ਇੱਥੇ ਹੁਣ ਫਿਰੋਜ਼ਪੁਰ ਇੱਥੇ ਪਹੁੰਚ।